ਆਪਣੀ ਜਿਵੇਂ ਕਿ 24 ਮਾਰਚ ਨੂੰ ਟ੍ਰੇਨਿੰਗ ਲੱਗੀ, ਟ੍ਰੇਨਿੰਗ ਦੇ ਵਿੱਚ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਭਰ ਕੇ ਤੁਸੀਂ ਟ੍ਰੇਨਿੰਗ ਦੇ ਵਿੱਚ ਆਏ ਹੋ। ਇਸੇ ਤਰ੍ਹਾਂ ਆਪਣਾ ਬੈਚ ਟੂ ਬੈਚ ਆਪਾਂ ਟ੍ਰੇਨਿੰਗ ਲਵਾਉਂਦੇ ਰਵਾਂਗੇ ਤੇ ਹੁਣ ਜਿਵੇਂ ਕਿ ਆਪਣੀ ਨੈਕਸਟ ਟ੍ਰੇਨਿੰਗ ਮਈ ਦੇ ਵਿੱਚ ਕਰਨ ਜਾ ਰਹੇ ਹਾਂ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੋਲਟਰੀ ਕਿੰਗ ਪਟਿਆਲਾ ਦੇਖ ਰਹੇ ਹੋ ਤੁਸੀਂ ਤੇ ਮੈਂ ਜਸ਼ਨਪ੍ਰੀਤ ਸਿੰਘ। ਤੇ ਆਪਣੀ ਜਿਵੇਂ ਕਿ 24 ਮਾਰਚ ਨੂੰ ਟ੍ਰੇਨਿੰਗ ਲੱਗੀ, ਟ੍ਰੇਨਿੰਗ ਦੇ ਵਿੱਚ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੁੰਗਾਰਾ ਭਰ ਕੇ ਤੁਸੀਂ ਟ੍ਰੇਨਿੰਗ ਦੇ ਵਿੱਚ ਆਏ ਹੋ ਤੇ ਆਸ ਕਰਦੇ ਹਾਂ ਕਿ ਤੁਸੀਂ ਟ੍ਰੇਨਿੰਗ ਦੇ ਵਿੱਚ ਬਹੁਤ ਕੁਝ ਸਿੱਖ ਕੇ ਗਏ ਹੋਵੋਗੇ। ਤੇ ਇਸੇ ਤਰ੍ਹਾਂ ਆਪਣਾ ਬੈਚ ਟੂ ਬੈਚ ਆਪਾਂ ਟ੍ਰੇਨਿੰਗ ਲਵਾਉਂਦੇ ਰਵਾਂਗੇ। ਤੇ ਹੁਣ ਜਿਵੇਂ ਕਿ ਆਪਣੀ ਨੈਕਸਟ ਟ੍ਰੇਨਿੰਗ ਮਈ ਦੇ ਵਿੱਚ ਕਰਨ ਜਾ ਰਹੇ ਹਾਂ ਆਪਾਂ। ਅਪ੍ਰੈਲ ਦਾ ਸੀਜ਼ਨ ਜਿਵੇਂ ਕਿ ਵਾਢੀਆਂ ਦਾ ਸੀਜ਼ਨ ਹੁੰਦਾ ਆ, ਇਸ 'ਚ ਸਾਰਾ ਫਾਰਮਰ ਸ਼ਡਿਊਲ ਜਿਵੇਂ ਉਹਨਾਂ ਦਾ ਬਿਜ਼ੀ ਹੁੰਦਾ ਆ, ਇਸ ਕਰਕੇ ਆਪਾਂ ਇਸ ਟ੍ਰੇਨਿੰਗ ਅਪ੍ਰੈਲ ਦੇ ਵਿੱਚ ਨਹੀਂ ਕਰਵਾ ਰਹੇ। ਅਗਲੀ ਟ੍ਰੇਨਿੰਗ ਆਪਣੀ ਮਈ ਦੇ ਵਿੱਚ ਹੋਵੇਗੀ ਤੇ ਉਹਦੀ ਜੋ ਵੀ ਡੇਟ ਹੈ ਉਹ ਆਪਾਂ ਅਪ੍ਰੈਲ ਦੇ ਵਿੱਚ ਅਨਾਉਂਸ ਕਰ ਦਾਂਗੇ। ਬਾਕੀ ਤੁਸੀਂ 24 ਮਾਰਚ ਨੂੰ ਟ੍ਰੇਨਿੰਗ ਦੇ ਵਿੱਚ ਪਹੁੰਚੇ, ਤੁਹਾਡਾ ਤਹਿ ਦਿਲੋਂ ਸ਼ੁਕਰੀਆ। ਬਾਕੀ ਆਸ ਹੈ ਤੁਹਾਨੂੰ ਟ੍ਰੇਨਿੰਗ ਪਸੰਦ ਆਈ ਹੋਵੇਗੀ ਤੇ ਟ੍ਰੇਨਿੰਗ ਦੇ ਵਿੱਚ ਤੁਸੀਂ ਬਹੁਤ ਕੁਝ ਸਿੱਖੇ ਹੋਵੋਗੇ। ਸ਼ੁਕਰੀਆ ਜੀ।